ਤੁਸੀਂ ਦੇਖ ਰਹੇ ਹੋ AZAD NEWS TV, ਮੈਂ ਹਾਂ ਮਨਮੋਹਨ ਰਾਜ ਸ਼ਰਮਾ। ਤੁਸੀਂ ਦੇਖ ਰਹੇ ਹੋ ਸ਼ਹਿਰ ਦਾ ਹਾਲ। ਤੁਸੀਂ ਦੇਖੋ ਜੀ, ਇੱਥੇ ਗੱਡੀ ਤੁਸੀਂ ਆਪ ਦੇਖ ਸਕਦੇ, ਤਸਵੀਰਾਂ ਤੁਹਾਡੇ ਸਾਹਮਣੇ ਆ, ਗੱਡੀ ਸਿੱਧੀ ਖੱਡੇ ਡਿੱਗ ਪਈ ਹੋਈ ਆ। ਇਹ ਸਾਡੇ ਪ੍ਰਸ਼ਾਸਨ ਦਾ ਹਾਲ ਤੁਸੀਂ ਦੇਖ ਸਕਦੇ ਵੀ ਇੱਥੇ ਡੰਪ ਏਰੀਆ ਬਣਾਇਆ ਪਿਆ ਇਹਨਾਂ ਨੇ। ਜਦੋਂ ਕੂੜਾ ਚੱਕਣ ਆਉਂਦੇ ਆ ਤੇ ਖੱਡੇ ਕਰਤਾ ਆ। ਠੀਕ ਹੈ, ਤੁਸੀਂ ਆਪ ਦੇਖ ਸਕਦੇ ਹੋ AZAD NEWS TV. ਅਸੀਂ ਕੋਈ ਤੁਸੀਂ ਇਹ ਭਰਾ- ਭਰਾਵਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਇਹ ਗੱਡੀ ਕਿੱਥੇ ਲੱਗੀ?
ਇਹ ਭਾਈ ਗੱਡੀ ਉਂਗਲੀ ਬੈਕ ਕਰਦੇ ਸੀ ਤਾਂ ਹੋ ਗਈ।
ਅੱਛਾ।
ਤੇ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਇਹਦਾ ਕੋਈ ਹੱਲ ਕੀਤਾ ਜਾਵੇ, ਇਦਾਂ ਨਹੀਂ ਚੱਲਣਾ ਇਦਾਂ।
ਨਹੀਂ, ਤੁਸੀਂ ਕਹਿੰਦੇ ਵੀ ਇਹ ਖੱਡਾ ਵਾ, ਇਹ ਹੱਲ ਕੀਤਾ ਜਾਵੇ।
ਇਹਦਾ ਹੱਲ ਕੀਤਾ ਜਾਵੇ। ਇਹ ਤਾਂ ਰੋਜ਼ ਅੱਜ ਇਹ ਗੱਡੀ ਗਿਰੀ, ਕੱਲ ਤੁਹਾਡੀ ਗਿਰੂਗੀ, ਕੱਲ ਨੂੰ ਪਰਸੋਂ ਕਿਸੇ ਹੋਰ ਦੀ ਗਿਰੂਗੀ। ਦੇਖੋ ਕਿੰਨੀ ਭੀੜ ਲੱਗੀ ਪਈ ਹੈ, ਜਾਮ ਲੱਗ ਜੂਗਾ, ਹੋਰ ਕੋਈ ਨਹੀਂ ਹੁੰਦਾ।
ਇਹ ਕਿਹਦੀ ਅਣਗਹਿਲੀ ਕਿਹਦੀ? ਤੁਸੀਂ ਕਿਹਨੂੰ ਮੰਨਦੇ ਹੋ ਅਣਗਹਿਲੀ?
ਭਾਈ ਭਾਈ ਕਿਸੇ ਨੂੰ ਮੰਨਦੇ ਨਹੀਂ।
ਪ੍ਰਸ਼ਾਸਨ ਨੂੰ ਤੇ
ਅਸੀਂ ਕਹਿੰਦੇ ਆ ਕਿ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਅਸੀਂ ਕਹਿੰਦੇ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ, ਅੱਗੇ ਹੋਰ ਤਾਂ ਕੁਝ ਨਹੀਂ ਬਈ।
ਸਾਡੇ ਨਾਲ ਸਾਡੇ ਨਾਲ ਹੋਰ ਵੀ ਵੀਰ ਨੇ, ਅਸੀਂ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਇਹ ਗੱਡੀ ਡਿੱਗ ਪਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਭਾਜੀ, ਹੁਣ ਕੱਢ ਲਈਏ, ਫਿਰ ਤੁਹਾਨੂੰ ਦੱਸਦੇ ਆ, ਇਹਦਾ ਹੱਲ ਕਰ ਲਈਏ ਪਹਿਲਾਂ।
ਤੁਸੀਂ ਦੇਖ ਰਹੇ ਹੋ AZAD NEWS TV ਤੇ ਤੁਸੀਂ ਦੇਖ ਸਕਦੇ ਵੀ ਇੱਥੇ ਡੰਪ ਬਣਾ ਦਿੱਤਾ ਗਿਆ ਵਾ। ਇਹ ਮੂਹਰੇ ਜਿਹੜੇ ਕਮੇਟੀ ਵਾਲੇ ਆ, ਆ ਕੇ ਕੂੜਾ ਤੇ ਚੱਕਦੇ ਆ, ਪਰ ਕੂੜਾ ਚੱਕ ਚੱਕ ਕੇ ਦੇਖੋ ਡੰਪ ਬਣਾ ਦਿੱਤਾ ਗਿਆ ਵਾ ਤੇ ਉੱਥੇ ਆਏ ਗਏ ਲੋਕਾਂ ਤੰਗਾ ਤੰਗੀ ਹੁੰਦੀ ਆ। ਤੇ ਦੇਖੋ ਤੁਹਾਡੇ ਸਾਹਮਣੇ ਹੀ ਕਿ ਗੱਡੀ ਕਿੱਦਾਂ ਡ- ਇੱਥੇ ਡਿੱਗੀ ਹੋਈ ਆ ਤੇ ਕਿਤੇ ਨਾ ਕਿਤੇ ਜੇ ਸਵਾਲ ਉੱਠਦੇ ਨੇ ਪ੍ਰਸ਼ਾਸਨ ਦੇ ਉੱਤੇ। ਤੇ ਦੇਖੋ ਤੁਸੀਂ ਐਡਾ ਤੁਸੀਂ ਖੱਡਾ ਕਿੰਨਾ ਵੱਡਾ ਕਰੋ, ਘੱਟੋ ਘੱਟ ਤੁਸੀਂ ਦੇਖ ਸਕਦੇ ਹੋ ਤਿੰਨ ਤੋਂ ਚਾਰ ਫੁੱਟ ਇਹ ਜਿਹੜਾ ਖੱਡਾ ਵਾ ਇੱਥੇ ਕੀਤਾ ਹੋਇਆ ਵਾ। ਤੇ ਕਿਤੇ ਨਾ ਕਿਤੇ ਜੇ ਆਉਣ ਵਾਲੇ ਲੋਕਾਂ ਲੋਕ ਵਾ, ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਹੋ ਰਹੀ ਆ। ਤੇ ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਆਪਣੇ ਚੈਨਲ ਵੱਲੋਂ ਕਿ ਤੁਸੀਂ ਇਹ ਚੀਜ਼ ਨੂੰ ਦੇਖੋ ਤੇ ਇਹ ਕਾਫੀ ਅਣਗਹਿਲੀ ਹੋ ਰਹੀ ਹੈ। ਦੇਖੋ ਦੁਨੀਆ ਕਿੰਨੀ ਪਰੇਸ਼ਾਨ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਸਰਕਾਰੀ ਪ- ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਜਿਹੜਾ ਹੈਗਾ ਦਫ਼ਤਰ ਵੀ ਹੈ ਤੇ ਤੁਸੀਂ ਦੇਖ ਰਹੇ ਹੋ ਬਿਲਕੁਲ ਉਹਦੇ ਨਾਲ ਲੱਗਦਾ ਇਹ ਐਡਾ ਵੱਡਾ ਖੱਡਾ ਵਾ। ਇਹ ਖੱਡਾ ਐਡਾ ਵੱਡਾ ਕਿ ਇਹਦੇ ਇਹਦੇ ਮਤਲਬ ਖੱਡੇ ਨਾਲ ਇਹ ਦੀਵਾਰ ਵੀ ਡਿੱਗ ਸਕਦੀ ਹੈ, ਕਿਤੇ ਦੀਵਾਰ ਨੂੰ ਵੀ ਨੁਕਸਾਨ ਹੋ ਸਕਦਾ ਵਾ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਸ- ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਰੋਡ ਜਿਹੜਾ ਹੈਗਾ ਸ਼ਾਲਾਮਾਰ ਬਾਗ ਨੂੰ ਜਾਂਦਾ ਹੈ ਨਹੀਂ ਤੇ ਇਹ ਮਸ਼ਹੂਰ ਮਤਲਬ ਰੋਡ ਹੈ। ਤੁਸੀਂ ਦੇਖ ਰਹੇ ਹੋ AZAD NEWS TV ਤੇ ਕਿੰਨੀ ਪਸੰਦ ਦੇਖ ਸਕਦੇ ਹੋ। ਆਹ ਦੇਖੋ ਖੱਡਾ। ਹਾਂ, ਤੁਸੀਂ ਦੇਖ ਸਕਦੇ ਹੋ AZAD NEWS TV ਤੇ ਮੈਂ ਹਾਂ ਤੁਹਾਡਾ ਮਨੋਹਰ ਸ਼ਰਮਾ।